ਨਾਲ ਜਿਹੜੇ ਪਰਿਵਾਰ ਸ਼ਹੀਦ ਹੋਏ ਸੀ, ਕੀ ਕਹਿਣਾ ਚਾਹੁੰਦੇ ਲੱਗੇ?
ਦੇਖੋ ਜੀ, ਜਿਹੜੇ ਕਿਸਾਨ ਸੀਗੇ ਸਾਡੇ ਸੂਬੇ ਲਈ, ਦੇਸ਼ ਦੇ, ਸਾਰੇ ਦੇਸ਼ ਦੇ ਕਿਸਾਨਾਂ ਲਈ ਲੜ ਰਹੇ ਸੀ, ਲੜਾਈ ਲੜ ਰਹੇ ਸੀ। ਉਹਦੇ ਵਿੱਚ ਜਿਹੜਾ ਇਹਨਾਂ ਦਾ ਬਲੀਦਾਨ ਸੀਗਾ, ਉਹਦੇ ਲਈ ਇਹ ਜਿਵੇਂ ਮਾਨਯੋਗ ਸਾਡੇ ਸਪੀਕਰ ਸਾਹਿਬ ਨੇ ਕਿਹਾ, ਇਹ ਪੂਰੀ ਸ਼ਰਧਾਂਜਲੀ ਤਾਂ ਨਹੀਂ, ਪਰ ਫਿਰ ਵੀ ਜਿਵੇਂ ਤਿਣਕੇ ਦਾ ਸਹਾਰਾ ਇੱਕ ਦਿੱਤਾ ਸਰਕਾਰ ਵੱਲੋਂ, ਇਹਦਾ ਪਰਿਵਾਰਾਂ ਨੂੰ ਜਿਹੜਾ ਲਾਭ ਮਿਲੇਗਾ। ਬੇਸ਼ੱਕ ਜਿਹੜੇ ਜੀਅ ਚਲੇ ਗਏ ਉਹਨਾਂ ਦਾ ਘਾਟਾ ਕਿਸੇ ਰੂਪ 'ਚ ਪੂਰਾ ਨਹੀਂ ਹੋ ਸਕਦਾ, ਪਰ ਫਿਰ ਵੀ ਇਹ ਸਰਕਾਰ ਨੇ ਇਹਨਾਂ ਦਾ ਪਰਿਵਾਰਾਂ ਦੇ ਬਾਂਹ ਫੜਨ ਦਾ ਜਿਹੜਾ ਯਤਨ ਕੀਤਾ ਅਤੇ ਉਹਦੇ ਤਹਿਤ ਜਿਹੜੀਆਂ ਇਹ ਨੌਕਰੀਆਂ ਦੇ ਜਿਹੜੇ ਨਿਯੁਕਤੀ ਪੱਤਰ ਹੈ, ਅੱਜ ਇੱਥੇ ਵੰਡੇ ਗਏ ਨੇ ਅਤੇ ਸਾਨੂੰ ਆਸ ਹੈ ਜਿਹੜੇ ਪਰਿਵਾਰਕ ਮੈਂਬਰ ਨੇ ਜਿਹੜੀਆਂ ਆਪੋ ਆਪਣੀਆਂ ਡਿਊਟੀਆਂ ਪੂਰੀ ਤਨਦੇਹੀ ਨਾਲ ਨਿਭਾਉਣਗੇ।
ਸਰ, ਕੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਨਾਲ ਸਰਕਾਰ ਇਸੇ ਤਰ੍ਹਾਂ ਹੀ ਖੜਦੀ ਰਹੇਗੀ?
ਬਿਲਕੁਲ ਜੀ, ਬਿਲਕੁਲ। ਇਹ ਤਾਂ ਕਿਉਂਕਿ ਜਿਹੜੇ ਕਿਸਾਨ ਹੈ, ਦੇਸ਼ ਦਾ ਧੁਰਾ ਜਿਹੜਾ ਆਪਣੇ ਸਾਰੇ ਦੇਸ਼ ਦੇ, ਇਕੱਲਾ ਕਿਸਾਨ ਨਹੀਂ, ਕਿਸਾਨ ਦੇ ਨਾਲ ਹੀ ਸਾਰੇ ਵਰਗ ਜੁੜੇ ਹੋਏ ਨੇ। ਜਿਹੜੇ ਕੋਈ ਦੁਕਾਨਦਾਰ ਹੈ ਜਾਂ ਕੋਈ ਹੋਰ ਹੈ, ਉਹ ਜੇ ਕਿਸਾਨੀ ਮਜ਼ਬੂਤ ਹੋਏਗੀ ਤਾਂ ਜਿਹੜਾ ਮਜ਼ਦੂਰ ਹੈ, ਦੁਕਾਨਦਾਰ ਹੈ, ਉਹ ਵੀ ਕਿਸੇ ਨਾ ਕਿਸੇ ਰੂਪ ਨਾਲ ਕਿਸਾਨੀ ਨਾਲ ਜੁੜੇ ਹੋਏ ਨੇ। ਸੋ ਜਿਹੜਾ ਕਿਸਾਨਾਂ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ ਅਤੇ ਪੰਜਾਬ ਸਰਕਾਰ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਹੈ ਤੇ ਭਵਿੱਖ 'ਚ ਵੀ ਰਹੇਗੀ।
ਕਿਸਾਨਾਂ ਨੇ ਕੁਝ ਥੋੜਾ ਗਿਲਾ ਵੀ ਜ਼ਾਹਿਰ ਕੀਤਾ ਹੈ ਕਿ ਪਹਿਲਾਂ ਮੁਆਵਜ਼ਾ ਲੈਣ ਲਈ ਵੀ ਸਾਨੂੰ ਧਰਨਾ ਲਾਉਣਾ ਪਿਆ ਤੇ ਹੁਣ ਨਿਯੁਕਤੀ ਪੱਤਰ ਲਾਉਣ ਲਈ ਵੀ ਧਰਨਾ ਲਾਉਣਾ ਪਿਆ।
ਦੇਖੋ ਜੀ, ਜਿਹੜਾ ਕੋਈ ਸਰਕਾਰੀ ਪ੍ਰੋਸੈਸ ਹੁੰਦਾ, ਕਾਗਜ਼ੀ ਕਾਰ, ਆਪਾਂ ਸਾਰੇ ਸੂਝਵਾਨ ਆ, ਸਮਝਦਾਰ ਆ। ਜਿਹੜਾ ਹੈਗਾ ਕੋਈ ਵੀ ਪ੍ਰੋਸੈਸ ਹੁੰਦਾ ਸਰਕਾਰੀ, ਉਹਦੇ ਵਾਸਤੇ ਕੋਈ ਸਮਾਂ ਹੁੰਦਾ, ਉਹਦੇ ਵਾਸਤੇ ਕੋਈ ਟਾਈਮ ਲੱਗਦਾ ਹੈ। ਉਹ ਜੇ ਮੰਨ ਕੇ ਚੱਲੋ ਆਪਾਂ ਕੋਈ ਵੀ ਕੰਮ ਹੈ ਕੋਈ, ਉਹਨੂੰ ਪ੍ਰੋਸੈਸ ਪੂਰਾ ਕੀਤੇ ਬਿਨਾਂ ਆਪਾਂ ਉਹਨੂੰ ਕੋਈ ਕਰ ਦਿਆਂਗੇ ਤਾਂ ਉਹਦਾ ਉਹ ਜਿਹਾ ਬਿਹਤਰ ਨਤੀਜਾ ਨਹੀਂ ਮਿਲ ਸਕਦਾ ਜੋ ਸੋ ਸਾਰਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜਿਹੜੇ ਨਿਯੁਕਤੀ ਪੱਤਰ ਜਾਰੀ ਕੀਤੇ ਗਏ ਆ ਵੀ ਤਾਂ ਕਿ ਕੱਲ੍ਹ ਨੂੰ ਕੋਈ ਕਾਨੂੰਨੀ ਦਿੱਕਤ ਵੀ ਨਾ ਆਵੇ।